ਜੇਕਰ ਤੁਹਾਡੀ ਮੋਬਾਈਲ ਦੀ ਦੁਕਾਨ ਹੈ ਤੇ ਤੁਹਾਡੇ ਕੋਲ ਕੋਈ ਗਾਹਕ ਫੋਨ ਲੈਣ ਲਈ ਆਉਂਦਾ ਹੈ ਤੇ ਉਸ ਦੀ ਕੁਆਲਿਟੀ ਚੈੱਕ ਕਰਨ ਦੇ ਲਈ ਫੋਨ ਇੱਧਰ-ਉੱਧਰ ਘੁਮਾਉਂਦਾ ਹੈ, ਤਾਂ ਜਨਾਬ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖ ਲਓ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸਲ 'ਚ ਹੋਇਆ ਕੀ ਹੈ। ਜਿਵੇਂ ਕਿ ਤੁਸੀਂ ਵੇਖਿਆ ਕਿ ਕਿੰਜ ਇੱਕ ਵਿਅਕਤੀ ਦੁਕਾਨ ਤੇ ਮੋਬਾਈਲ ਲੈਣ ਦੇ ਬਹਾਨੇ ਮੋਬਾਈਲ ਲੈ ਕੇ ਹੀ ਫਰਾਰ ਹੋ ਜਾਂਦਾ ਹੈ। ਦਰਅਸਲ ਇਹ CCTV footage Amritsar ਦੀ, ਜਿੱਥੇ ਸਾਰੀ ਘਟਨਾ ਵਾਪਰੀ ਹੈ। ਦੁਕਾਨਦਾਰ ਮੁਤਾਬਿਕ ਇਸ ਨੌਜਵਾਨ ਦੇ ਨਾਲ ਇੱਕ ਹੋਰ ਵਿਅਕਤੀ ਵੀ ਸੀ, ਜੋ ਬਾਹਰ ਹੀ ਬੁਲਟ ਤੇ ਉਸ ਦਾ ਇੰਤਜ਼ਾਰ ਕਰ ਰਿਹਾ ਸੀ।
ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਫਿਰ ਇੱਕਦਮ ਉਹ ਮੁੰਡਾ ਜਿਹੜਾ ਨਾਲ ਨੇ ਮੋਟਰਸਾਈਕਲ ਸਟਾਰਟ ਰੱਖਿਆ ਆਪਣਾ, ਤੇ ਦੇਖਦਾ ਦੇਖਦਾ ਮੈਂ ਕਹਿੰਦਾ ਮੈਂ ਮੁੰਡੇ ਨੂੰ ਕੈਮਰੇ ਦੀ ਕਲੈਰਿਟੀ ਚੈੱਕ ਕਰਾ ਦਾਂ। ਤੇ ਕੈਮਰਾ ਚੈੱਕ ਕਰਦਾ ਕਰਦਾ ਤੇ ਉਧਰ ਗਿਆ ਤੇ ਨਾਲ ਹੀ ਬੈਠ ਕੇ ਤੇ ਉਸੇ ਵੇਲੇ ਨਿਕਲ ਗਏ। ਮਗਰ ਲੜਕੇ ਭੱਜੇ ਪਰ ਕੁਛ ਹੱਥ ਨਹੀਂ ਆਇਆ। ਬਾਜ਼ਾਰ ਖੁੱਲ੍ਹਾ ਨਹੀਂ ਸੀ, ਭੀੜ ਨਹੀਂ ਸੀ, ਮੋਟਰਸਾਈਕਲ ਬਹੁਤ ਤੇਜ਼ ਲੈ ਕੇ ਨਿਕਲ ਗਿਆ।
ਕਿਹੜੇ ਮੋਟਰਸਾਈਕਲ ਤੇ?
ਬੁਲਟ ਹੈਗਾ ਸੀ। ਨੰਬਰ ਪਲੇਟਾਂ ਤੇ ਇਹਨਾਂ ਨੇ ਬੈਕ ਤੇ ਵੀ ਲਿਫਾਫਾ ਚੜਾਇਆ ਸੀ, ਅੱਗੇ ਵੀ ਲਿਫਾਫਾ ਚੜਾਇਆ ਸੀ।
ਲਿਫਾਫੇ ਲੁਫਾਫੇ।
ਕਿਤੇ ਮਤਲਬ ਇਰਾਦਾ ਹੀ ਇਹਨਾਂ ਦਾ ਇਹੋ ਹੀ ਵੀ ਫੋਨ ਹੀ ਚੁੱਕਣਾ ਆਪਾਂ, ਹੋਰ ਕੁਛ ਨਹੀਂ ਕਰਨਾ।
ਕਿਸ ਤਰ੍ਹਾਂ ਦੇ ਪਹਿਰਾਵੇ ਤੋਂ ਕਿਸ ਤਰ੍ਹਾਂ ਦੇ ਲੱਗਦੇ ਪਏ ਸੀ ਬੰਦੇ ਵੀ ਹੈ, ਲੱਗਦਾ ਸੀ ਕਿਸ ਤਰ੍ਹਾਂ ਦੇ ਹੋਣਗੇ?
ਨਹੀਂ, ਇੱਕ ਮੁੰਡਾ ਠੀਕ ਹੀ ਜਿਹੜਾ ਅੰਦਰ ਆਇਆ, ਤੇ ਜਿਹੜਾ ਬਾਹਰ ਮੋਟਰਸਾਈਕਲ ਚਲਾ ਰਿਹਾ ਸੀ, ਉਹਨਾਂ ਨੇ ਬਾਅਦ 'ਚ ਵੀਡੀਓ 'ਚ ਦੇਖਿਆ, ਉਹ ਥੋੜ੍ਹਾ ਜਿਹਾ ਲੱਗਦਾ ਸੀ ਵੀ ਹਾਂ ਕਰਦਾ ਨਸ਼ਾ ਨੁਸ਼ਾ ਕੋਈ।
ਕੰਪਲੇਂਟ ਦਿੱਤੀ?
ਉਧਰ ਪੁਲਿਸ ਦਾ ਕਹਿਣਾ ਹੈ ਕਿ CCTV footage ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਤੇ ਆਰੋਪੀਆਂ ਨੂੰ ਜਲਦ ਹੀ ਫੜ ਲਿਆ ਜਾਵੇਗਾ।
ਜੋ ਲੰਡੇ ਬਾਜ਼ਾਰ 'ਚ ਜੋ ਆਪਣੇ ਇਤਲਾਹ ਮਿਲੀ ਆ ਚੌਂਕੀ ਇੰਚਾਰਜ ਸਰਕਟ ਹਾਊਸ ਨੂੰ, ਉਹਦੇ ਸੰਬੰਧੀ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਰੀ ਡਿਟੇਲ ਫੁਟੇਜ ਦੇ ਕੇ ਜੋ ਵੀ ਅਸਲ ਮੁਲਜ਼ਮ ਉਹਨੂੰ ਕਾਬੂ ਕੀਤਾ ਜਾਊਗਾ।
ਖੈਰ, ਜਾਂਚ ਤੋਂ ਬਾਅਦ ਆਰੋਪੀ ਤਾਂ ਫੜਿਆ ਜਾਵੇਗਾ, ਪਰ ਫਿਰ ਵੀ ਚੋਰਾਂ ਦੇ ਹੌਸਲੇ ਪੁਲਿਸ ਪ੍ਰਸ਼ਾਸਨ ਨੂੰ ਅੰਗੂਠਾ ਦਿਖਾ ਰਹੇ ਨੇ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।